ਆਪ ਪਾਸ ਥਾਨ ਬਾਬਾ ਬੁੱਢਾ ਸਾਹਿਬ ਦਾ ਰਮਦਾਸ ਦੇ ਵਿੱਚ ਔਰ ਕੱਲ ਇੱਕ ਘਰ ਦੇਖਿਆ ਸੀ ਜਿਹਦੇ ਵਿੱਚ 12 ਜੀ ਮਤਲਬ ਰਹਿੰਦੇ ਨੇ ਇਸ ਘਰ ਦੇ ਵਿੱਚ ਔ ਮੇਰੀ ਭੈਣ ਹੈ ਉਹਦੀਆਂ ਤਿੰਨ ਬੱਚੀਆਂ ਨੇ ਦੋ ਦੀ ਸ਼ਾਦੀ ਹੋਈ ਹੈ ਤੇ ਇੱਕ ਕਿਸੇ ਦੇ ਘਰ ਕੰਮ ਕਰਦੀ ਆ ਇਹਦੇ ਦੋ ਬੱਚੇ ਨੇ ਆਪਣੇ ਹਸਬੰਦ ਨਾਲ ਰਹਿੰਦੀ ਆ ਔਰ ਸਾਰਾ ਪਰਿਵਾਰ ਹੀ ਮਤਲਬ ਦਿਹਾੜੀ ਤੇ ਮਿਹਨਤ ਕਰਦਾ ਸੋ 3.5 ਲੱਖ ਰੁਪਏ ਦੇ ਕਰੀਬ ਜਿਹੜਾ ਐਸਟੀਮੇਟ ਬਣਿਆ ਔਰ ਬਾਟ ਸਾਹਿਬ ਵੱਲੋਂ ਬਾਟ ਪਰਿਵਾਰ ਵੱਲੋਂ ਸਾਹਿਬੇ ਕਮਾਲ ਫਾਊਂਡੇਸ਼ਨ ਵੱਲੋਂ ਜਿਹੜਾ ਉਹ ਦੇ ਦਿੱਤਾ ਗਿਆ ਇਹਨਾਂ ਦੇ ਹੱਥੀਂ ਜਿਹੜੀ ਉਹ ਸੇਵਾ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਸਾਡੇ ਨਾਲ ਫਤੇਕਰ ਸਾਹਿਬ ਤੋਂ ਚੱਲ ਕੇ ਆਏ ਨੇ ਆਪ ਤੇ ਬਾਹਰ ਰਹਿੰਦੇ ਨੇ ਯੂ ਐਸ ਯੂ ਐਸ اے ਸੈਕਰਾਮੈਂਟੋ ਦੇ ਵਿੱਚ ਹਾਂਜੀ ਬ੍ਰਦਰ ਦੋਵੇਂ ਬ੍ਰਦਰ ਹੀ ਬਾਹਰੋਂ ਆਏ ਨੇ ਔਰ 10 ਕ ਦਿਨ ਦਾ ਇਹਨਾਂ ਦਾ ਟੂਰ ਸੀਗਾ ਸਾਨੂੰ ਇਹਨਾਂ ਸਪੈਸ਼ਲ ਕਿਹਾ ਕਿ ਸਾਨੂੰ ਪਰਸੋਂ ਸਾਡੀ ਵਾਪਸੀ ਉਸ ਤੋਂ ਪਹਿਲਾਂ ਪਹਿਲਾਂ ਸਾਡੇ ਕੋਲ ਜਿਹੜੀ ਸੇਵਾ ਉਹਨਾਂ ਬਾ ਲੈ ਜਾਵੇ ਉਸ ਤੋਂ ਬਾਅਦ ਇਹਨਾਂ ਨੂੰ ਨਿਸੋ ਕੇ ਪਿੰਡ ਦੇ ਵਿੱਚ ਲੈ ਕੇ ਚੱਲੇ ਜਿੱਥੇ ਪਿੰਡ ਹੀ ਇਹਨਾਂ ਨੂੰ ਅਡਾਪਟ ਕਰਾਉਣ ਲੱਗੇ ਆ ਹੁਣ ਥਾਂ ਤੂੰ ਕਿੱਥੇ ਲੈ ਜਾਂਦਾ ਜਿਹੜਾ ਤੈਨੂੰ ਮੈਂ ਲੈ ਦਾਂ ਕਿ ਸ਼ਾਇਦ ਕਿਤੇ ਹੀ ਲੱਭੇ ਕੰਮ ਕਰਦਾ ਜੀ ਇਹ ਤਾਂ ਕੋਈ ਨਹੀਂ ਸੇਵਾ ਸੀ ਵੈਸੇ ਬਾਅਦ ਮੇਰਾ 2.5 ਲੱਖ ਦਾ ਆ ਰਿਹਾ। ਅਮਰ ਛੇ ਗਿਆ ਵਾ? ਨਹੀਂ ਅਮਰ ਨਹੀਂ ਮੈ ਛੇ ਗਿਆ ਅਮਰ ਤੇ ਛੇ ਗਿਆ ਪਤਾ। ਨਸ਼ਾ ਪਾਣੀ। ਕੋਈ ਨਸ਼ਾ ਪਾਣੀ ਨਹੀਂ। ਬਿਲਕੁਲ ਨਹੀਂ। ਜਾਂ ਤਾਂ ਜਗਾ ਲੱਲਾ ਦੋ ਕਮਰੇ। ਹਾਂਜੀ। 2 ਲੱਖ 1.5 ਲੱਖ ਦੀ ਲਾਗੇ ਚੱਲ ਰਿਹਾ ਹੋਰ ਘੱਟ ਵੀ ਨਹੀਂ ਲੱਲਾ ਨਾ। ਹਾਂਜੀ। ਇਹਨਾਂ ਪੁੱਤੇ ਲਾਗ ਤੈਨੂੰ ਦੋ ਕਮਰੇ ਵੀ ਪਾ ਦਿੰਦੇ। ਔਰ ਕੱਲ ਇੱਕ ਘਰ ਦੇਖਿਆ ਸੀ ਜਿਹਦੇ ਵਿੱਚ 12 ਜੀ ਮਤਲਬ ਰਹਿੰਦੇ ਨੇ ਇਸ ਘਰ ਦੇ ਵਿੱਚ। ਔਰ ਮੇਰੀ ਭੈਣ ਹੈ ਉਹਦੀਆਂ ਤਿੰਨ ਬੱਚੀਆਂ ਨੇ ਦੋ ਦੀ ਸ਼ਾਦੀ ਹੋਈ ਆ ਤੇ ਇੱਕ ਕਿਸੇ ਦੇ ਘਰ ਕੰਮ ਕਰਦੀ ਆ। ਇਹਦੇ ਦੋ ਬੱਚੇ ਨੇ ਆਪਣੇ ਹਸਬੰਦ ਨਾਲ ਰਹਿੰਦੀ ਆ। ਔਰ ਸਾਰਾ ਪਰਿਵਾਰ ਹੀ ਮਤਲਬ ਦਿਹਾੜੀ ਤੇ ਮਿਹਨਤ ਕਰਦਾ ਔਰ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਇਆ ਸੀਗਾ 2 ਦਿਨ ਪਹਿਲਾਂ ਔਰ ਮੈਨੂੰ ਸਪੈਸ਼ਲ ਉੱਥੇ ਰੋਕ ਕੇ ਕਿਹਾ ਗਿਆ ਜੋੜੇ ਘਰ ਦੇ ਵਿੱਚ ਵੀ ਬਹੁਤ ਸੇਵਾ ਨਿਭਾ ਰਹੇ ਹੋ ਕਮ ਸੇ ਕਮ ਇਸ ਘਰ ਦੇ ਵਿੱਚ ਇੱਕ ਰਮਦਾਸ ਦੇ ਵਿੱਚ ਘਰ ਹੈ ਜਦੀ ਛੱਤੀ ਇਹਨਾਂ ਦੇ ਉੱਤੇ ਡਿੱਗੀ ਸੀ ਇਹਦੇ ਸੱਟਾਂ ਵੀ ਲੱਗੀਆਂ ਸੀ ਮੈਂ ਕੱਲ ਵੀ ਦੱਸਿਆ ਔਰ ਬਿਲਕੁਲ ਪੂਰੀ ਤਰ੍ਹਾਂ ਹੀ ਛੱਤ ਜਿਹੜੀ ਉਹ ਡਿੱਗੀ ਸੀ ਔਰ ਘਰ ਦੀ ਬਹੁਤ ਸਾਰੀ ਲੋੜ ਸੀਗੀ ਔਰ ਕੱਲ ਅਸੀਂ ਇਹਨੂੰ ਆ ਕੇ ਵਾਅਦਾ ਕੀਤਾ ਸੀਗਾ ਵੀ ਤੇਰਾ ਘਰ ਵਕਐ ਲੋਡ ਅਨਸਾਰ ਜਿਹੜਾ ਵੇਖ ਲਿਆ ਜਾਂਦਾ ਕੇਵਲ ਕਿਸੇ ਦੇ ਦੱਸਣ ਦੇ ਉੱਤੇ ਨਹੀਂ ਕੱਲ ਆਪ ਹੀ ਪਰਸੋਂ ਅਸੀਂ ਵੇਖ ਕੇ ਗਏ ਸੀ ਕਿ ਔਰ ਵਕਐ ਲੱਗਾ ਕਿ ਬਹੁਤ ਜਿਆਦਾ ਲੋਡ ਹੈ ਇੱਕ ਘਰ ਦੇ ਵਿੱਚ 12 ਜੀ ਰਹਿੰਦੇ ਨੇ ਔਰ ਕਮਰੇ ਵੀ ਨਹੀਂ ਹੈਗੇ ਔਰ ਕੱਲ ਅਸੀਂ ਇਹਨੂੰ ਵਾਅਦਾ ਕੀਤਾ ਸੀਗਾ ਵੀ ਤੇਰੇ ਨਾਲ ਜਿਹੜੇ ਦੋ ਪਿੱਛੇ ਕਮਰੇ ਦੋ ਤੇਰੇ ਬੱਚੇ ਨੇ ਦੋ ਜੀ ਤੁਸੀਂ ਆਪ ਉਹ 12 बाई 12 ਦੇ ਜਿਹੜੇ ਕਮਰੇ ਬਾ ਦਿੱਤੇ ਜਾਣਗੇ ਦੋ ਇਹਦੀਆਂ ਨਾਨਾ ਨੇ ਜਿਹੜੀ ਮੈਂ ਇੱਕ ਦੱਸਿਆ ਜੀ ਉਹਨਾਂ ਦੇ ਹਸਬੰਦ ਦੀ ਡੈਥ ਹੋ ਗਈ ਹੈ ਔਰ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਲੋੜ ਸੀ ਉੱਤੇ ਦੇਖ ਹੀ ਰਹੇ ਤਰਪਾਲਾਂ ਸਾਰੀਆਂ ਪਾ ਕੇ ਗੁਜ਼ਾਰਾ ਕੀਤਾ ਗਿਆ ਸੀ ਕਿਉਂਕਿ ਬਰਸਾਤਾਂ ਹੀ ਇੰਨੀਆਂ ਜ਼ਿਆਦਾ ਆ ਗਈਆਂ ਕਿ ਜਿਹੜੇ ਵੀ ਬਾਲਿਆਂ ਵਾਲੇ ਘਰ ਸੀਗੇ ਉਹ 90% 95% ਜਿਹੜੇ ਉਹ ਚੋਪੇ ਨੇ ਲੋਕਾਂ ਦਾ ਸਮਾਨ ਖਰਾਬ ਹੋ ਗਿਆ ਸਮਾਨ ਸਾਰਾ ਬਾਹਰ ਰੱਖਿਆ ਔਰ ਇਹਦੇ ਬਾਰੇ ਲਗਾਤਾਰ ਜਿਹੜੀ ਮੇਰੀ ਗੱਲ ਚੱਲਦੀ ਰਹਿੰਦੀ ਸੀ ਸਾਡੇ ਨਾਲ ਖੜੇ ਨੇ ਸਾਰ ਜੋਗਾ ਸਿੰਘ ਬਾਠ ਇਹਨਾਂ ਦੀ ਇੱਕ ਫਾਊਂਡੇਸ਼ਨ ਹੈ ਸਾਬੇ ਕਮਾਲ ਫਾਊਂਡੇਸ਼ਨ ਔਰ ਬਾਠ ਪਰਿਵਾਰ ਦੀ ਬਹੁਤ ਦਿਨਾਂ ਤੋਂ ਮਤਲਬ ਲਗਾਤਾਰ ਮਹੀਨੇ ਤੋਂ ਸੰਪਰਕ ਦੇ ਵਿੱਚ ਆ ਇੱਕ ਜਸਤਰਵਾਲ ਦੇ ਵਿੱਚ ਵੀ ਘਰ ਗਏ ਸੀਗੇ ਇਹਨਾਂ ਦੇ ਇੱਕ ਮੈਂਬਰ ਸਾਡੇ ਨਾਲ ਆਏ ਸੀ ਉਹਨਾਂ ਦੇ ਪਿਤਾ ਜੀ ਆਏ ਸੀ ਤੇ ਉੱਥੇ ਘਰ ਬਣਾਉਣ ਦੀ ਜਿਹੜੀ ਸੇਵਾ ਨਿਭਾ ਕੇ ਆਏ ਸੀ ਕਿ ਵੀ ਉਹ ਬੱਚੇ ਜਿਹੜੇ ਦੋ ਬਹੁਤ ਲੋੜਵੰਦ ਨੇ ਘਰ ਉਹਨਾਂ ਦਾ ਸਾਰਾ ਡੁੱਬ ਗਿਆ ਸੀਗਾ ਔਰ ਇਸ ਤੋਂ ਬਾਅਦ ਵੀ ਇਹਨਾਂ ਨੇ ਕਿਹਾ ਕਿ ਅਸੀਂ ਅਜੇ ਸੇਵਾ ਹੋਰ ਕਰਨੀ ਆ ਸਾਨੂੰ ਵੀ ਲੱਗਦਾ ਵੀ ਬਹੁਤ ਲੋਕਾਂ ਨੂੰ ਲੋੜ ਹੈ ਬਹੁਤ ਮਤਲਬ ਜਿਹੜੇ ਜਿਹੜੇ ਇਲਾਕੇ ਦੇ ਵਿੱਚ ਵੀ ਬਹੁਤ ਵੱਡੀ ਤਰਾਸਦੀ ਹੈ ਬਹੁਤ ਵੱਡੀ ਵਿਪਤਾ ਔਰ ਇਹਨਾਂ ਨੂੰ ਕੱਲ ਮੈਂ ਦੱਸਿਆ ਜੀ ਇਸ ਘਰ ਦੇ ਵਿੱਚ ਤੁਹਾਨੂੰ ਲੈ ਕੇ ਜਾਣਾ ਔਰ ਵਾਕਿਆ ਹੀ ਲੋੜ ਹੈ ਔਰ ਆਪ ਚੱਲ ਕੇ ਜਿਹੜਾ ਇੱਥੇ ਆਏ ਨੇ ਇਹਨਾਂ ਦਾ ਜਿਹੜਾ ਮੁੰਡਾ ਉਹ ਮੈਸਤਰੀ ਦਾ ਕੰਮ ਵੀ ਕਰਦਾ ਜਿਹੜੀ ਇਹ ਭੈਣਜੀ ਨੇ ਇਹਨਾਂ ਦਾ ਘਰ ਵਾਲਾ ਜਿਹੜਾ ਅਸੀਂ ਉਹਨੂੰ ਵੀ ਪੁੱਛ ਲਿਆ ਵੀ ਨਾਲ ਉਹ ਜਿਹੜਾ ਲੱਗ ਜੂਗਾ ਉਹਨਾਂ ਦੇ ਠੇਕੇਦਾਰ ਕੋਲੋਂ ਵੀ ਪੁੱਛ ਲਿਆ ਸਾਢੇ 3 ਲੱਖ ਰੁਪਏ ਦੇ ਕਰੀਬ ਐਸਟੀਮੇਟ ਜਿਹੜਾ ਬਣਦਾ ਬਿਨਾਂ ਇਟ ਤੋਂ ਇਟ ਅਸੀਂ ਇਹਨਾਂ ਨੂੰ ਭੇਜ ਦੇਵਾਂਗੇ ਔਰ ਉਹਦੇ ਵਿੱਚ ਇਹਨਾਂ ਦੇ ਦੋ ਕਮਰਿਆਂ ਦੀਆਂ ਛੱਤਾਂ ਬਦਲਣ ਵਾਲੀਆਂ ਨੇ ਇੱਕ ਕਿੰਨਾ 18 ਬਾਈ 12 ਦਾ ਕਮਰਾ ਇੱਕ 18 ਬਾਈ 12 ਦਾ ਇੱਕ 10 ਬਾਈ 10 ਦਾ ਇੱਕ ਨਾਲ ਕਿਚਨ ਹੈ ਉਹਦੇ ਵਿੱਚ ਪਿੱਲਰ ਜਿਹੜੇ ਉਹ ਖੜੇ ਹੋਣੇ ਨੇ ਨਾਲ ਔਰ ਭੈਣ ਮੇਰੀ ਮੈਨੂੰ ਕਹਿੰਦੀ ਸੀ ਕਿ ਮੇਰੇ ਕਮਰੇ ਜਿਹੜੇ ਉਸ ਜਗ੍ਹਾ ਤੋਂ ਪਿੱਛੇ ਸਾਡੀ ਜਗ੍ਹਾ ਉਹਦੇ ਵਿੱਚ ਹਟਕੇ ਪਾ ਦਿਓ 12x12 ਦੇ ਮੇਰਾ ਘਰ ਜਿਹੜਾ ਲੈਂਟਰ ਵਾਲਾ ਪੈ ਜਾਵੇ ਪਹਿਲਾਂ ਵਾਰਸਪ ਅਸੀਂ ਇਹ ਉਪਰਾਲਾ ਕੀਤਾ ਸੀਗਾ ਵੀ ਬਾਲੇ ਵਾਲੇ ਘਰ ਜਿਹੜੇ ਬਣਾਏ ਜਾਣ ਇੱਕ ਤੇ ਖਰਚਾ ਘਟ ਜੂਗਾ ਇੱਕ ਬਹੁਤ ਬਲਕ ਚ ਬਣਾ ਦਿਆਂਗੇ ਪਰ ਜਿੱਥੇ ਵੀ ਜਾਈਏ ਲੋਕਾਂ ਦੇ ਹਾਲ ਹੀ ਇਹੋ ਜਿਹੋਏ ਕਿ ਸਾਡਾ ਵਿਖ ਕੇ ਜੀ ਨਹੀਂ ਕਰਦਾ ਵੀ ਮੁੜ ਕੇ ਬਾਲੇ ਵਾਲੇ ਘਰ ਦੇਈਏ ਕੱਲ ਨੂੰ ਬਰਸਾਤਾਂ ਨੇ ਇਹਨਾਂ ਦੇ ਮੁੜ ਕੇ ਕਿੰਨੇ ਬਦਲਣਾ ਆਉਣਾ ਔਰ ਕਿੰਨੇ ਦੇਖਣਾ ਉਸ ਕਰਕੇ ਅਸੀਂ ਸਾਰਿਆਂ ਦੀ ਕੋਸ਼ਿਸ਼ ਇਹ ਕੀਤੀ ਆ ਵੀ ਘਟ ਬਣ ਜਾਣ ਪਰ ਉਹਨਾਂ ਦੇ ਲੈਂਟਰ ਪਾ ਦਿੱਤੇ ਜਾਣ ਤਾਂ ਜੋ ਉਹਨਾਂ ਦੀ ਜ਼ਿੰਦਗੀ ਤੇ ਸੁਖਾਵੀ ਹੋ ਜੇ ਉਹਨਾਂ ਦੇ ਬੱਚੇ ਤੇ ਮਤਲਬ ਆਪਣਾ ਜ਼ਿੰਦਗੀ ਦਾ ਗੁਜ਼ਰਬਸਰ ਜਿਹੜਾ ਉਹ ਚੰਗਾ ਕਰ ਸਕਣ ਔਰ ਇਹਦੇ ਨਾਲ ਨਾਲ ਉਹ ਮੁੰਡਾ ਆਪ ਵੀ ਲੇਬਰ ਕਰ ਲਿੰਦਾ ਘਰ ਦੇ ਵਿੱਚ ਹੀ ਮਤਲਬ ਇਹਨਾਂ ਦੇ ਮਿਸਤਰੀ ਔਰ ਰਾਸ਼ਨ ਵੀ ਇਹਨਾਂ ਨੂੰ ਅਸੀਂ 2-3 ਮਹੀਨੇ ਦਾ ਦੇ ਦੇਵਾਂਗੇ ਕਿਉਂਕਿ ਘਰ ਦੇ ਵਿੱਚ ਇਹ ਚਿੰਤਾ ਮੁੱਕ ਜਾਵੇ ਵੀ ਰੋਟੀ ਕਮਾ ਕੇ ਲਿਉਣੀ ਹੈ ਤੇ ਸ਼ਾਮ ਨੂੰ ਖਾਣੀ ਹੈ ਸੋ 3.5 ਲੱਖ ਰੁਪਏ ਦੇ ਕਰੀਬ ਜਿਹੜਾ ਐਸਟੀਮੇਟ ਬਣਿਆ ਔਰ ਬਾਠ ਸਾਹਿਬ ਵੱਲੋਂ ਬਾਠ ਪਰਿਵਾਰ ਵੱਲੋਂ ਸਾਹਿਬੇ ਕਮਾਲ ਫਾਊਂਡੇਸ਼ਨ ਵੱਲੋਂ ਜਿਹੜਾ ਉਹ ਦੇ ਦਿੱਤਾ ਗਿਆ ਇਹਨਾਂ ਦੇ ਹੱਥੀ ਜਿਹੜ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਸਾਡੇ ਨਾਲ ਫਤੇਕਰ ਸਾਹਿਬ ਤੋਂ ਚੱਲ ਕੇ ਆਏ ਨੇ ਆਪ ਤੇ ਬਾਹਰ ਰਹਿੰਦੇ ਨੇ ਯੂਐਸ ਯੂਐਸਏ ਸੈਕਰਾਮੈਂਟੋ ਦੇ ਵਿੱਚ ਹਾਂਜੀ ਬ੍ਰਦਰ ਦੋਵੇਂ ਬ੍ਰਦਰ ਹੀ ਬਾਹਰੋਂ ਆਏ ਨੇ ਔਰ 10 ਦਿਨ ਦਾ ਇਹਨਾਂ ਦਾ ਟੂਰ ਸੀਗਾ ਸਾਨੂੰ ਇਹਨਾਂ ਸਪੈਸ਼ਲ ਕਿਹਾ ਕਿ ਸਾਨੂੰ ਪਰਸੋਂ ਸਾਡੀ ਵਾਪਸੀ ਉਸ ਤੋਂ ਪਹਿਲਾਂ ਪਹਿਲਾਂ ਸਾਡੇ ਕੋਲ ਜਿਹੜੀ ਸੇਵਾ ਉਹ ਨਿਭਾ ਲਈ ਜਾਵੇ ਉਸ ਤੋਂ ਬਾਅਦ ਇਹਨਾਂ ਨੂੰ ਨਿਸੋ ਕੇ ਪਿੰਡ ਦੇ ਵਿੱਚ ਲੈ ਕੇ ਚੱਲੇ ਜਿੱਥੇ ਪਿੰਡ ਹੀ ਇਹਨਾਂ ਨੂੰ ਅਡਾਪਟ ਕਰਾਉਣ ਲੱਗੇ ਆ ਵੀ ਉੱਥੇ ਖੇਤੀ ਦੀ ਬਜਾਈ ਦਾ ਜਿਹੜਾ ਡਾਇਆ ਦਾ ਤੇ ਬੀਜ ਦਾ ਜਿਹੜਾ ਇੰਤਜ਼ਾਮ ਕਰ ਦਿੱਤਾ ਜਾਵੇ ਉੱਥੇ ਇੱਕ ਬਜ਼ੁਰਗ ਜੋੜਾ ਬਹੁਤ ਮਤਲਬ ਤੁਹਾਨੂੰ ਵੇਖ ਕੇ ਹੀ ਉੱਥੇ ਤਰਸ ਆ ਜਣਾ ਵੀ ਵਾਕਿਆ ਹੀ ਉਹਨਾਂ ਦਾ ਘਰ ਵੀ ਬਣਨ ਵਾਲਾ ਇਹ ਜਿਹੜੀਆਂ ਤਿੰਨ ਸੇਵਾ ਇਹਨਾਂ ਕੋਲ ਲੈਣ ਲੱਗੇ ਆ ਤੁਹਾਡਾ ਦਿਲ ਦੀਆਂ ਖੇਹਰਾਈਆਂ ਤੋਂ ਧੰਨਵਾਦ ਹੈ ਤੁਸੀਂ ਆਵ ਚੱਲ ਕੇ ਆਇਓ ਇਹਨਾਂ ਗਰੀਬਾਂ ਦਾ ਆਸਰਾ ਬਣ ਕੇ ਆਇਓ ਅਸੀਂ ਇੱਕ ਜਰੀਆ ਵਾਂ ਮਤਲਬ ਅਸੀਂ ਇੱਕ ਮੈਸੇਜ ਦੇ ਦਿੰਨੇ ਆ ਲੋਕ ਸੜ ਤੇ ਇਤਬਾਰ ਕਰ ਲੈਂਦੇ ਨੇ ਤੇ ਆ ਜਾਂਦੇ ਆ ਕਾਰਨ ਇਹ ਹੈ ਕਿ ਅਸੀਂ ਸੇਵਾ ਹੱਥੀਂ ਕਰਾ ਦਿੰਨੇ ਆ ਔਰ ਫੇਰ ਵੀ ਜੇ ਕਿਤੇ ਕੋਣਤਾ ਹੀ ਰਹਿ ਜੇ ਤੇ ਮਾਫੀ ਮੰਗ ਸੋ ਇੰਨੀ ਕਿ ਸੇਵਾ ਜਿਹੜੀ ਕਬੂਲ ਕੀਤੀ ਜਾਵੇ ਪਰ ਕੋਸ਼ਿਸ਼ ਹੈ ਮੇਰੀ ਠੇਕੇਦਾਰ ਸਾਹਿਬ ਤੁਹਾਨੂੰ ਵੀ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਜੇ ਇਹਨਾਂ ਦੀ ਛੱਤ ਪੈ ਜਾਵੇ ਮਤਲਬ ਲੇਬਰ ਚਾਹੇ ਵੱਧ ਲਾ ਦਿਓ ਤੇ ਬੱਚੇ ਦੀਵਾਲੀ ਆਪਦੇ ਘਰ ਦੇ ਵਿੱਚ ਮਨਾ ਲੈਣ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਰੱਬ ਦਾ ਕਹਿਰ ਪਾਣੀ ਦਾ ਕਹਿਰ ਰਾਹ ਮਹਾਰਾਜ ਦੇ ਹੁਕਮ ਅਨਸਾਰ ਜੋ ਇੱਧਰਲੇ ਏਰੀਆ ਦੇ ਵਿੱਚ ਆਇਆ ਸੋ ਜਦੋਂ ਅਸੀਂ ਟੀਵੀ ਦੇ ਉੱਤੇ ਦੇਖਿਆ ਤਾਂ ਭਾਈ ਸਾਹਿਬ ਮੰਨਾ ਭਾਜੀ ਲੱਗੇ ਹੋਏ ਸਨ ਪੂਰੇ ਜੋਰਾਂ ਦੇ ਵਿੱਚ ਤੇ ਅਸੀਂ ਇਹਨਾਂ ਨਾਲ ਸੰਪਰਕ ਕੀਤਾ ਉਸ ਦਿਨ ਗੁਰਦੁਆਰਾ ਸਾਹਿਬ ਸੀਗੇ ਅਸੀਂ ਸੇਵਾ ਕਰਦੇ ਸੀ ਲੰਗਰਾਂ ਦੀ ਤੇ ਇਹਨਾਂ ਨਾਲ ਗੱਲ ਹੋਈ ਇਹਨਾਂ ਨੂੰ ਕਿਹਾ ਵੀ ਅਸੀਂ ਕੋਸ਼ਿਸ਼ ਕਰਦੇ ਆਂ ਵੀ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ ਸਿੱਧੀ ਫੀਡ ਕਰਦੇ ਹੋ ਡਾਇਰੈਕਟ ਤੁਹਾਡੀ ਫੀਡ ਹੈਗੀ ਆ ਵੀ ਬਹੁਤ ਚੰਗਾ ਪ੍ਰਾਲਾ ਸੀ ਇਹਨਾਂ ਨੇ ਗੱਲ ਕੀਤੀ ਇਹ ਕਹਿੰਦੇ ਵੀ ਆਪ ਤੁਸੀਂ ਪੈਸੇ ਲੈ ਕੇ ਆਉਣੇ ਤੁਹਾਡਾ ਬੰਦਾ ਪੈਸੇ ਲੈ ਕੇ ਆਵੇ ਤੁਹਾਨੂੰ ਅਸੀਂ ਸੰਪਰਕ ਦੇ ਵਿੱਚ ਦਵਾਂਗੇ ਕਿਹੜੇ ਬੰਦੇ ਨੂੰ ਪੈਸੇ ਦੇਣੇ ਆ ਤੇ ਕੀ ਸੇਵਾ ਹੋਣੀ ਆ ਤੇ ਸਾਨੂੰ ਬਹੁਤ ਚੰਗਾ ਲੱਗਿਆ ਹਲੇ ਵੀ ਉੱਥੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਪੈਸੇ ਇਕੱਠੇ ਹੋ ਰਹੇ ਆ ਪਰ ਅਸੀਂ ਦੋਨਾਂ ਭਰਾਵਾਂ ਨੇ ਇੱਥੋਂ ਮੇਰੇ ਵੱਡੇ ਬ੍ਰਦਰ ਵੀ ਨਾਲ ਆਏ ਆ ਅਸੀਂ ਆਉਣਾ ਸੀਗਾ ਤੇ ਮੈਂ ਭਾਜੀ ਨੂੰ ਰਿਕੁਐਸਟ ਕੀਤੀ ਮੈਂ ਭਾਜੀ ਅਸੀਂ 1-2 4 ਦਿਨਾਂ ਦੇ ਵਿੱਚ ਚਲੇ ਜਾਣਾ ਜਿੱਦਣ ਵੀ ਸਾਡੇ ਕੰਮ ਹੋ ਗਏ ਮੈਂ 2-3 ਦਿਨਾਂ ਦਾ ਇਹਨਾਂ ਦੇ ਮਗਰ ਲੱਗਾ ਸੀ ਵੀ ਸਾਨੂੰ ਛੇਤੀ ਤੋਂ ਛੇਤੀ ਦੱਸੋ ਅਸੀਂ ਕਿੱਥੇ ਮਿਲੀਏ ਤੇ ਜਿਹੜੀ ਸੇਵਾ ਹੈਗੀ ਆ ਇਹ 'ਚ ਸਾਡਾ ਕੋਈ ਯੋਗਦਾਨ ਨਹੀਂ ਇਹ ਸਹਿਬਜ਼ਾਦਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਮਾਤਾ ਗੁਜਰ ਕੌਰ ਜੀ ਅਸੀਂ ਉਹਨਾਂ ਦੇ ਪਿੰਡੋਂ ਆ ਇਹ ਉਹਨਾਂ ਦੀ ਦਾਤ ਆ ਤੇ ਮਹਾਰਾਜ ਇਹੋ ਜਿਹਾ ਸਮਾਂ ਕਿਸੇ ਦਿਨ ਲੈ ਕੇ ਆਵੇ ਪਰ ਮੈਂ ਤੁਹਾਨੂੰ ਇੱਕ ਜਰੂਰ ਗੱਲ ਮੰਗਦਾ ਵੀ ਤੁਸੀਂ ਕਿਸੇ ਨੇ ਨਸ਼ਾ ਪਾਣੀ ਪਤਾ ਨਹੀਂ ਕਰਨਾ ਗੁਰੂ ਆਲੇ ਬਣੋ ਗੁਰੂ ਦੇ ਨਾਲ ਜੁੜੋ ਤੇ ਭਾਜੀ ਦੇਖੋ ਡੋਰ ਟੂ ਡੋਰ ਜਾ ਰਹੇ ਆ ਅੱਜ ਦੇ ਯੁੱਗ ਦੇ ਵਿੱਚ YouTube ਦੇ ਥਰੂ ਅਸੀਂ ਇਹਨਾਂ ਨੂੰ ਮਿਲੇ ਅੱਗੇ ਵੀ ਇਹਨਾਂ ਦੇ ਸੁਣਦਿਆਂ ਲੈਕਚਰ ਪਰ ਜਦੋਂ ਇਹਨਾਂ ਦਾ ਇੱਕ ਸਿਸਟਮ ਵਧੀਆ ਲੱਗਿਆ ਵੀ ਮੈਨੂੰ ਪੈਸਾ ਨਹੀਂ ਦੇਣਾ ਜਿੰਨੇ ਦੇਣਾ ਸਿੱਧੇ ਤੋਂ ਸਿੱਧਾ ਪੈਸਾ ਦੇਣਾ ਸਾਨੂੰ ਬਹੁਤ ਚੰਗਾ ਲੱਗਿਆ ਸੋ ਗਲਤੀ ਫਲਤੀ ਮਾਫ ਆਪ ਇੱਕ ਜਕਾਰਾ ਜਰੂਰ ਛੱਡਣਾ ਸਮਾਪਤੀ ਤੋਂ ਪਹਿਲਾਂ ਬਲੇ ਸੋ ਨਿਹਾਲ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੈ ਤੂੰ ਮੇਰਾ ਆਪਾ ਹੁਣ ਤੋਂ ਹੀ ਲੱਗਦਾ ਮਹਾਰਾਜ ਦਾ ਨਾਮ ਲੈ ਕੇ ਅਰਦਾਸ ਕਰਕੇ ਕੰਮ ਤੇਰਾ ਸਮਾਨ ਸਵੇਰੇ ਹੀ ਆ ਜਾਣਾ ਸਾਡਾ ਕੰਮ ਕੋ ਲੰਬਾ ਚੋੜਾ ਨਹੀਂਗਾ ਕੀ ਕਰੀਏ ਤੁਹਾਡੇ ਲਈ ਦੱਸੋ ਸਾਹਿਬ ਜੀ ਮਿਹਰਬਾਨੀ ਕਰੋ ਵੀ ਕੋਈ ਥਾਣਾ ਰਾਸ਼ਨ ਅਸੀਂ ਤੇਰੇ ਲਈ ਲੈ ਆਂਦਾ ਹਾਂਜੀ ਰਾਸ਼ਨ ਹਾਂਜੀ ਹੁਣ ਥਾਂ ਤੂੰ ਕਿੱਥੇ ਲੈ ਜਾ ਜਿਹੜਾ ਤੈਨੂੰ ਮੈਂ ਲੈਦਾ ਅੰਕ ਜਿਆਦਾ ਕਿਤੇ ਨਹੀਂ ਲੱਗਦਾ ਜੀ ਇਹ ਤੁਹਾਡੀ ਬਹੁਤ ਨੇ ਸੇਵਾ ਸੀ ਜਦੋਂ ਬਾਅਦ ਚ ਫਰਾਦਾ ਜੀ ਇਹ ਕੋ ਜਗ੍ਹਾ ਨਹੀਂ ਹੈ ਜੀ ਤਾਂ ਕਿੰਨੇ ਦਾ ਹੁਣਾ ਤੇਰਾ ਮੈਂ ਤਾਂ 2.5 ਲੱਖ ਕਰਾ ਆਇਆ ਉਹ ਲੋ ਛਕਿਆ ਵਾ ਨਹੀਂ ਅੰਮ੍ਰਿਤ ਨਹੀਂ ਮਛ ਗਿਆ ਅਮਰ ਤੇ ਪਛ ਗਿਆ ਪਤਾ ਨਸ਼ਾ ਪਾਣੀ ਕੋਈ ਨਸ਼ਾ ਪਾਣੀ ਨਹੀਂ ਬਿਲਕੁਲ ਨਹੀਂ ਜਿਆਦਾ ਜਗ੍ਹਾ ਲੱਲਾ ਦੋ ਕਮਰੇ ਨੇ ਹਾਂ ਜੀ 2.5 ਲੱਖ ਦੇ ਲਾਗੇ ਚਾ ਵੀ ਹੋਰ ਘਟ ਵੀ ਨਹੀਂ ਦੱਲਾ ਨਾ ਹਾਂ ਜੀ ਇਹਨਾਂ ਪੁੱਤੇ ਲਾਗ ਤੈਨੂੰ ਦੋ ਕਮਰੇ ਵੀ ਪਾ ਦਿੰਦੇ ਆ ਰਹਿ ਗਿਆ ਪਤਾ ਹਿਸਾਬ ਹਾਂ ਰਹਿ ਜਾ ਬਰਾ ਜੀ ਹਿਸਾਬ ਨਾਲ ਨਹੀਂ ਕਿ ਮਿਲਦੀ ਰੱਖੀ ਇਹ ਹੁਣ ਕਿੱਥੇ ਹੁੰਦੇ ਹੋ ਮੈਂ ਇੱਥੇ ਹੁੰਦਾ ਜੀ ਬੱਚੇ ਇਹ ਰਾਹ ਕਮਰਾ ਇੱਕ ਕਿਰਾਏ ਤੇ ਦਿੱਤਾ ਇਹਨਾਂ ਲੈ ਗਏ ਇਹ ਰਾਤ ਘਰ ਕਰ ਜਾਂਦੇ ਨੇ ਇੱਥੇ ਹੁਣ ਹੜ ਦੇ ਵਿੱਚ ਇਹਨਾਂ ਦਾ ਪਾਣੀ ਹੈ ਇੱਥੇ ਕਿਤੇ ਗਾਉਣ ਦਾ ਚੱਟਾ ਕਿਸੇ ਨੇ ਬਾਹਣ ਦੀ ਫੜੀ ਅਜੇ ਤਰੇ ਤਰਾਂ ਕਰ ਲੇਡ ਲੱਖ ਦੀ ਜਗਾ ਵੇਖ ਲੈ ਕਿਥੇ ਹਾਂਜੀ 1.5 ਲੱਖ ਉੱਤੇ ਲਾ ਕੇ ਵਧੀਆ ਬਣਾਉਂਗੇ ਤੁਹਾਨੂੰ ਸਾਡੀ ਜਮੇ ਮੇਰਾ ਨੰਬਰ ਲੈ ਲੈ ਠੀਕ ਹੈ ਤੇ ਕਰਾ ਦਾਂਗੇ ਤੇਰੀ ਕਿੰਨੀ ਉਮਰ ਹੋ ਗਈ ਤੇਰੀ ਮੈਂ 15 ਸਾਲ ਦੀ 15 ਸਾਲ ਦੀ ਤੇਰੇ ਮਾਰਕਸ ਕਿੰਨੇ ਕਉਂਦੇ ਤੇਰੇ ਮੈਂ 450 ਕਿੰਨੇ ਚੋਂ 450 ਕਿੰਨਿਆਂ ਚੋਂ 600 ਕਿੰਨੇ ਪਰਸੈਂਟ ਬਣ ਗਏ 70 ਬਹੁਤ ਟ੍ਰਕਿੰਗ ਕਰਨੀ ਹੈ ਨਾ ਮਾਂ ਪਿਓ ਦਾ ਖਰਚੇਗੀ ਕਰਾ ਦੂੰਗਾ ਬਾਪੂ ਨੰਬਰ ਆਜਾ ਬੀ ਨੰਬਰ ਦੇ ਦੇਗਾ ਮੈਂ